ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬੜਾ ਖਤਰਨਾਕ ਜਿਹਾ ਮਾਹੌਲ ਖੜਾ ਹੋ ਗਿਆ ਤੇ ਮੀਂਹ ਪੈਣਾ ਜਿਹੜਾ ਬਠਿੰਡੇ ਤਾਂ ਸ਼ੁਰੂ ਹੋ ਗਿਆ ਜੀ, ਤਕੜਾ ਤਕੜਾ ਹੀ ਲਾ ਲਓ ਵੀ ਜਿਸ ਢੰਗ ਦੇ ਨਾਲ ਹੈਗਾ। ਬੱਦਲ ਘੁਲੇ ਵੇ ਆ ਉੱਪਰ ਦੇਖੋ, ਤੇ ਕੋਈ ਬਾਹਲਾ ਸੁਖਾਵਾਂ ਨਹੀਂ ਹੈ ਕੰਮ ਜਾਂ ਪਰਾਂ ਤਾਂ ਹੈ। ਆ ਦੇਖੋ ਇੱਧਰ ਜੇ ਬੱਦਲ ਆ ਵਿਚਾਲੇ, ਉਹ ਵੀ ਹੈਗੇ ਆ ਥੋੜੇ ਥੋੜੇ ਜਿਹੇ ਬੱਦਲ ਤਾਂ ਵਿੱਚੇ ਜੇ। ਇੱਧਰ ਆਕਾਸ਼ ਆ ਸਾਫ਼ ਵੀ ਦਿਸੀ ਜਾਂਦਾ ਵਿਚਾਲੇ ਜੇ, ਆਹ ਉੱਤੇ ਆ ਜਿਹੜਾ ਬਿਲਕੁਲ ਇੱਧਰ ਆ ਮੀਂਹ ਪੈ ਰਿਹਾ ਹੁਣ ਸਾਡੇ ਪੂਰਾ। ਹਾਂਜੀ, ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਜੀ ਇਹ ਦੱਸ ਦਿਓ ਥੋੜਾ ਜਿਹਾ। ਤੇ ਨਾਲੇ ਆਪਾਂ ਦੇਖੋ ਪੂਰਾ ਮੀਂਹ ਹੈ ਜਿਹੜਾ ਆ ਧਰਤੀ 'ਚ, ਮੈਂ ਤੁਹਾਨੂੰ ਦਿਖਾਈਏ। ਬੁਲਬੁਲੀਆਂ ਵਾਲਾ ਮੀਂਹ ਹੈਗਾ ਜੀ ਜਿਹੜਾ। ਤੇ ਕਿੱਥੇ ਕਿੱਥੇ ਪੈ ਰਿਹਾ ਜੀ ਦੱਸੋ। ਇਹ ਮੈਨੂੰ ਲੱਗਦਾ ਰੱਬ ਨਾਰਾਜ਼ ਹੈ ਐਤਕੀ ਪੰਜਾਬ ਨਾਲ, ਕੀ ਸਾਰਿਆਂ ਨਾਲ ਹੀ। ਵਿਚਾਰਿਆਂ ਨੇ ਮਸਾਂ ਘਰਾਂ ਚੋਂ ਪਾਣੀ ਨਿਕਲਿਆ ਸੀ ਤੇ ਸੁੱਖ ਦੀ ਬਸਾਂ ਸਾਹ ਆਇਆ ਸੀ, ਸੁੱਖ ਤਾਂ ਕਿੱਥੇ ਆਇਆ ਸੀ ਵਿਚਾਰਿਆਂ ਨੂੰ। ਤੇ ਉੱਤੋਂ ਰੱਬ ਨੇ ਆਹ ਦੇਖੋ ਕੋਲ ਤਾਂ ਜਮਾਂ ਐਨ ਘੁਲਿਆ ਪਿਆ ਇੱਥੇ ਜਿਹੜਾ ਉੱਤੇ ਆ। ਇੱਧਰ ਥੋੜਾ ਜਿਹਾ ਅੱਡਾ, ਉਹ ਦੇਖੋ ਬੱਦਲ ਭੱਜੇ ਜਾਂਦੇ ਆ। ਬੱਦਲ ਬੜੇ ਨੀਵੇਂ ਆ ਜੀ, ਪਹਿਲੀ ਵਾਰੀ ਆਏ ਬੱਦਲਾਂ ਦੇ ਥੱਲੇ ਬੱਦਲ ਦੇਖੇ ਆ। ਤੇ ਆਹ ਦੇਖੋ ਉੱਤੇ। ਤੇ ਸੋ ਕਿੱਥੇ ਕਿੱਥੇ ਪੈ ਰਿਹਾ ਜੀ ਮੀਂਹ ਦੱਸੋ ਥੋੜਾ ਜਿਹਾ। ਤੇ ਕਾਫੀ ਜਿਹੜਾ ਗੜਬੜ ਵਾਲਾ ਕੰਮ ਹੀ ਹੈ। ਸੋ ਸ਼ੇਅਰ ਕਰ ਦਿਓ ਜੀ, ਨਾਲੇ ਦੱਸੀ ਚੱਲੋ। ਪੇਜ ਨੂੰ ਬਾਈ ਜੀ ਫਾਲੋ ਕਰ ਲਿਆ ਕਰੋ ਆਪਣਾ। ਪੇਜ ਦੀ ਨਾ ਰੀਚ ਘਟਾਤੀ ਆ, ਦੋ ਤਿੰਨ ਦਿਨ ਹੜ੍ਹਾਂ ਵਾਲੀਆਂ ਖਬਰਾਂ ਜੀਆਂ ਕੀਤੀਆਂ, ਸਰਕਾਰ ਲੱਗਦਾ ਗੁੱਸੇ ਹੋ ਗਈ ਤੇ ਰੀਚ ਬਹੁਤ ਘਟਾਤੀ ਪੇਜ ਦੀ। ਨਹੀਂ ਤਾਂ ਹੁਣ ਨੂੰ ਚਾਰ ਪੰਜ ਸੌ ਬੰਦਾ ਜੁੜ ਜਾਣਾ ਸੀ ਆਪਣੇ ਨਾਲ। ਤੇ ਜਿਹੜੇ ਵੀਰ ਤੁਸੀਂ ਪਚਵੰਜਾ ਹੁਣ ਸੱਠ ਪੁਆਇੰਟ ਜਿਹੜੇ ਹੋ, ਇਹ ਨਾਲ ਦੀ ਨਾਲ ਬਾਈ ਸ਼ੇਅਰ ਕਰ ਦਿਓ, ਸ਼ਾਇਦ ਰੀਚ ਵੱਧ ਜੇ ਇੰਨੇ ਨਾਲ ਆਪਣੀ। ਤੇ ਸਾਰੇ ਹੜ੍ਹ ਪੀੜਤ ਪਰਿਵਾਰਾਂ ਦੀਆਂ ਗੱਲਾਂ ਜਿਹੜੀਆਂ ਸਰਕਾਰਾਂ ਤੱਕ ਪਹੁੰਚ ਜਾਣ। ਵਿਚਾਰੇ ਕਿੰਨੇ ਦੁਖੀ ਬੈਠੇ ਆ, ਮਾਨਸਿਕ ਤੌਰ ਤੇ ਰੋਗੀ ਹੋਈ ਜਾਂਦੇ ਨੇ, ਬੱਚਿਆਂ ਦੀਆਂ ਕਿਤਾਬਾਂ ਹੈ ਨਹੀਂ, ਸਕੂਲ ਜਾਣ ਨੂੰ ਬੱਚੇ ਤਰਸੀ ਜਾਂਦੇ ਆ। ਆ ਹੁਣ ਇੱਕ ਸਾਲ 'ਚ ਹੀ ਦੂਜਾ ਹੜ੍ਹ ਦੇਖ ਲੈਣਾ ਵਿਚਾਰਿਆਂ ਨੇ। ਬਾਊਪੁਰ ਪਿੰਡ ਆ ਜਿਹੜਾ, ਉੱਥੇ ਵੀ ਹਾਲਾਤ ਕੋਈ ਬਾਹਲੇ ਚੰਗੇ ਨਹੀਂ। ਘੋਨੇਵਾਲ ਤੇ ਇੱਧਰ ਤਾਂ ਆ ਹੀ ਗਿਆ ਜੀ ਪਾਣੀ ਘਰਾਂ 'ਚ ਫੇਰ ਦੁਬਾਰ ਤੋਂ। ਘੋਨੇਵਾਲ ਵਾਲੇ ਵਿਚਾਰੇ ਤਾਂ ਰੋਈ ਜਾਂਦੇ ਸੀ, ਕਹਿੰਦੇ ਸਾਡੇ ਤਾਂ ਬੰਨ ਪਰਾਂ ਮਾਰਤਾ, ਹੁਣ ਸਾਡਾ ਪਿੰਡ ਫੇਰ ਡੁੱਬੂਗਾ, ਸਾਡਾ ਪਿੰਡ ਦਾ ਬੰਨ ਨਹੀਂ ਬੰਨਿਆ। ਔਰ ਰਿਪੋਰਟ ਤੁਸੀਂ ਦੇਖ ਸਕਦੇ ਹੋ। ਸੋ ਵੀਰੋ ਸ਼ੇਅਰ ਕਰ ਦਿਓ ਇੱਕ ਵਾਰੀ। ਆਪਾਂ ਨਾ ਸਾਰੀਆਂ ਜਿਹੜੀਆਂ ਰਿਪੋਰਟਾਂ ਆਪਣੇ ਕੀ ਕਹਿੰਦੇ ਪੇਜ ਡਾਊਨ ਆਇਆ ਹੋਇਆ ਥੋੜਾ ਜਿਹਾ ਪੇਜ ਆਪਣਾ ਨਾ, ਰੀਚ ਘਟੀ ਵੀ ਆ। ਜੇ ਤੁਸੀਂ ਸ਼ੇਅਰ ਕਰ ਦਿਓਗੇ ਨਾ ਤੇ ਬੰਦੇ ਆਪਣੇ ਨਾਲ ਹੋਰ ਜੁੜ ਜਾਣਗੇ। ਨਾਲੇ ਕਮੈਂਟ ਕਰ ਦਿਓ ਬਾਈ, ਕਮੈਂਟ ਬਾਹਲੇ ਘੱਟ ਕਰੀ ਜਾਂਦੇ ਤੁਸੀਂ, ਠੀਕ ਆ। ਲਾਈਕ ਲਾਈਕ ਵਾਲਾ ਬਟਨ ਦੱਬ ਦਿਓ, ਕਮੈਂਟ ਕਰ ਦਿਓ, ਹੈਂ। ਤੇ ਸੋ ਆਹ ਚੀਜ਼ ਹੈ। ਸੋ ਬੇਨਤੀ ਹੈ ਜੀ ਇੰਨੀ ਕੁ ਕਰੋ ਮੇਰਾ ਵੀਰ। ਆਹ ਦੇਖੋ ਮੀਂਹ ਹੈ ਤਾਂ ਭੂਰ ਜੀ ਵਿੱਚੇ ਪਹਿਲਾਂ ਛਣਕਾਟਾ ਪੈ ਹਟਿਆ, ਰੱਬ ਦੇ ਅੱਗੇ ਸੁੱਖ ਰੱਖੇ। ਆਹ ਰੁੱਤ ਦਾ ਮੀਂਹ ਬਾਹਲਾ ਮਾੜਾ ਹੁੰਦਾ, ਬਹੁਤ ਮਾੜਾ ਹੁੰਦਾ। ਅਕਤੂਬਰ ਦੇ ਪਹਿਲੇ, ਜਿਹੜਾ ਸਤੰਬਰ ਦਾ ਅਖੀਰ ਅਕਤੂਬਰ ਦਾ ਪਹਿਲਾ, ਬਹੁਤ ਮਾੜਾ ਮੀਂਹ ਹੈ। ਸੁੱਖ ਰੱਖੇ। ਲੋਕਾਂ ਦੇ ਝੋਨੇ ਵਿਚਾਰਿਆਂ ਦੇ ਪਤਾ ਨਹੀਂ ਕੀ ਬਣੂ, ਮੰਡੀਆਂ 'ਚ ਝੋਨੇ ਆ ਉਹਨਾਂ ਦਾ ਬੁਰਾ ਹਾਲ ਹੋ ਜਾਣਾ, ਤਰਪਾਲਾਂ ਕਿਤੇ ਮਿਲਣੀਆਂ ਨਹੀਂ, ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ, ਸ਼ੁਗਲਿਆਂ ਤੇ ਹੋਈ ਖੜੇ। ਕਹਿੰਦੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਧੌਣ ਚੋਂ ਕਿੱਲਾ ਕੱਢਣ ਲਈ ਆਇਆ। ਭਰਾਵਾ ਧੌਣ ਚੋਂ ਤਾਂ ਸਾਡਾ ਪੰਜਾਬੀਆਂ ਦਾ ਕਿੱਲਾ ਨਿਕਲ ਗਿਆ, ਲੋਕਾਂ ਦਾ ਤਾਂ ਪਤਾ ਨਹੀਂ ਕਿਵੇਂ, ਲੀਡਰਾਂ ਦਾ ਤਾਂ ਨਿਕਲਿਆ ਨਹੀਂ ਲਿਖਣਾ, ਪੰਜਾਬੀਆਂ ਦਾ ਕਿੱਲਾ ਜ਼ਰੂਰ ਕੱਢਦਾ ਤੂੰ। ਕੋਈ ਵਿਚਾਰਾ ਸੜਕਾਂ ਤੇ ਬੈਠਾ, ਕੋਈ ਟੁੱਟੀ ਛੱਤ ਤੇ ਬੈਠਾ, ਹਜੇ ਤੱਕ ਕੋਈ ਸਰਕਾਰੀ ਉਹਨਾਂ ਦਾ ਬੰਦਾ ਨਹੀਂ ਪਤਾ ਲੱਗਿਆ। ਘਰਾਂ 'ਚ ਤਰੇੜਾਂ ਆ ਗਈਆਂ, ਜਵਾਕਾਂ ਦੇ ਬਜ਼ੁਰਗਾਂ ਦਾ ਮਾਨਸਿਕ ਸੰਤੁਲਨ ਵਿਗੜਿਆ ਪਿਆ। ਰਮਾਣਾ ਸਾਹਿਬ ਥੋੜਾ ਜਿਹਾ ਸ਼ੇਅਰ ਕਰੋ ਜੀ ਇਹਨੂੰ ਜਿੰਨਾ ਹੋ ਸਕਦਾ। ਤੇ ਇਹ ਬੜਾ ਦੁੱਖ ਦੀ ਗੱਲ ਹੈ ਜੀ। ਤੇ ਸੋ ਜਦੋਂ ਇਹੋ ਜਿਹੀਆਂ ਖਬਰਾਂ ਲਾਉਣੇ ਆ, ਸਰਕਾਰਾਂ ਔਖੀਆਂ ਹੋ ਜਾਂਦੀਆਂ, ਉਹ ਫਿਰ ਕੀ ਕਰਦੀਆਂ ਜੀ, ਦੁਖੀ ਹੋ ਕੇ ਨਾ ਫਿਰ ਪੇਜ ਦੀ ਰੀਚ ਰੂਚ ਕਹਿੰਦੇ ਆ ਵੀ ਘਟਾ ਘਟੂ ਦਿੰਦੇ। ਹੁਣ ਮੈਨੂੰ ਕਿੰਨਾ ਕੁ ਪਤਾ, ਹਾਂ ਇੰਨੀ ਜ਼ਰੂਰ ਹੈ ਵੀ ਜਿੰਨੇ ਮੇਰੇ ਸੱਜਣ ਮਿੱਤਰੋ ਕਹਿੰਦੇ ਭਰਾਵਾ ਤੇਰੀਆਂ ਖਬਰਾਂ ਨਹੀਂ ਦਿਸਦੀਆਂ ਜਿਹੜਾ ਪਾਉਣੇ ਆ ਪੰਜਾਬ ਟੁਡੇ ਤੇ। ਤੇ ਇਹ ਵੀਰ ਸ਼ੇਅਰ ਕਰ ਦਿਓ ਮੇਰੇ ਵੀਰ ਸਾਰੇ ਜਾਣੇ। ਧੰਨਵਾਦ ਜੀ।